ਲਓ ਵੀ ਸੱਜਣੋ, ਸਤਿ ਸ੍ਰੀ ਅਕਾਲ। 210 km ਬਾਟ ਤੋਂ ਇੱਕ ਆਪਾਂ ਨੂੰ ਹੋਰ ਆਰਡਰ ਆਇਆ ਸਪੈਸ਼ਲ ਮਾਡਲ ਕਰਾਹੇ ਦਾ। ਇਹ ਜਰੀਆ, ਇਹ ਸਬੱਬ ਕਿਵੇਂ ਬਣਿਆ? ਦਰਅਸਲ ਬਾਈ ਨੇ ਆਪਣੀ ਵੀਡੀਓ ਦੇਖੀ ਸੀ ਇੰਸਟਾਗ੍ਰਾਮ ਉੱਤੇ। ਸੋ ਬਾਈ ਇੰਸਟਾਗ੍ਰਾਮ ਤੋਂ ਆਪਣਾ ਲਿੰਕ ਓਪਨ ਕਰਕੇ YouTube channel ਉੱਤੇ ਜਾਂਦਾ। ਸੋ ਬਾਈ ਉੱਥੇ ਨਾ ਆਪਣੇ ਸਪੈਸ਼ਲ ਮਾਡਲ ਕਰਾਹੇ ਬਾਰੇ, ਚਾਹੇ ਉਹ 1.5 ਕੁਆਂਟਲ ਦਾ, ਚਾਹੇ ਉਹ 2 ਕੁਆਂਟਲ ਦਾ, ਚਾਹੇ ਸਿੰਗਲ ਘੋੜੀ ਦੇ ਵਿੱਚ ਆ, ਚਾਹੇ ਡਬਲ ਘੋੜੀ ਦੇ ਵਿੱਚ ਆ, ਹਰ ਇੱਕ ਕਰਾਹੇ ਬਾਰੇ ਆਪਾਂ ਬਰੀਕੀ ਦੇ ਵਿੱਚ ਜਾਣਕਾਰੀ ਦਿੱਤੀ ਹੋਈ ਹੈ। ਸੋ ਬਾਈ ਦਾ ਪਿੰਡ ਆ ਜੀ ਪਾਣੀਪਤ ਕੋਲੇ ਪੈਂਦੇ ਸ਼ਹਿਰ ਜੀਂਦ ਦੇ ਲਾਗੇ ਬਾਈ ਦਾ ਪਿੰਡ ਆ ਨਰੌਂਦ। ਸੋ ਉੱਥੋਂ ਬਾਈ ਨੇ ਆਰਡਰ ਦਿੱਤਾ ਆਪਾਂ ਨੂੰ ਸਪੈਸ਼ਲ। ਸੋ ਬਾਈ ਨੇ ਵੀਡੀਓਸ ਦੇਖੀਆਂ, ਸੋ ਬਾਈ ਨੂੰ ਇਹ ਵਾਲਾ ਮਾਡਲ ਆ ਜਿਹੜਾ ਉਹ ਕਰਾਹੇ ਦਾ ਪਸੰਦ ਆਇਆ ਹੈਗਾ। ਸੋ ਬਾਈ ਨੂੰ ਰੈਡੀ ਕਰਕੇ ਦਿੱਤਾ ਗਾ। ਸੋ ਰਾਤ ਹੋ ਗਈ ਹੈ, ਸੋ ਸ਼ਾਮ ਨੂੰ ਸਵੇਰ 3 ਵਜੇ ਬਾਈ ਕਰਾਹੇ ਦੀ ਡਿਲੀਵਰੀ ਲੈ ਕੇ ਬਾਈ ਦੇ ਘਰੇ ਜਾਊਗਾ, ਬਾਈ ਨੂੰ ਕਰਾਹਾ ਹੈਂਡਓਵਰ ਕਰਕੇ ਆਊਗਾ। ਸੋ ਬਾਈ ਦਾ ਰਿਵਿਊ ਵੀ ਤੁਹਾਡੇ ਨਾਲ ਜਰੂਰ ਸਾਂਝਾ ਕਰਾਂਗੇ, ਆਪਣੇ ਨਾਲ ਐਂਡ ਤੱਕ ਜੁੜੇ ਰਹੋ। ਤੇ ਇੱਕ ਲਾਜ਼ਮੀ ਖਾਸ ਕਰਕੇ ਦੂਰ ਦੇ ਬੰਦਿਆਂ ਤੱਕ ਵੀਡੀਓ ਸ਼ੇਅਰ ਕਰ ਦਿਆ ਕਰੋ, ਪਹੁੰਚਾ ਦਿਆ ਕਰੋ, ਤਾਂ ਜੋ ਆਪਣਾ ਨੰਬਰ, ਕੰਟੈਕਟ ਨੰਬਰ, ਐਡਰੈਸ ਵਗੈਰਾ ਸੌਖਾ ਉਹਨਾਂ ਤੱਕ ਪਹੁੰਚ ਜਾਂਦਾ ਗਾ। ਸੋ ਇਸ ਤਰੀਕੇ ਨਾਲ ਸੋ ਜਰੂਰ ਸ਼ੇਅਰ ਕਰਿਓ ਜੀ ਵੀਡੀਓ। ਕਰਾਹੇ ਬਾਰੇ ਗੱਲਬਾਤ ਕਰਦੇ ਹਾਂ ਆਪਾਂ ਵੀ ਕਿਸ ਤਕਨੀਕ ਦਾ, ਕਿਸ ਟਾਈਪ ਦਾ ਬਾਈ ਨੇ ਆਪਣੇ ਤੋਂ ਕਰਾਹਾ ਬਣਵਾਇਆ ਹੈਗਾ, ਕਿੰਨਾ ਕੁ ਇਹਦਾ ਵਜਨ ਹੈ, ਕੀ ਸਾਈਜ਼ ਆ, ਸਾਰੀ ਗੱਲਬਾਤ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਨਜ਼ਰ ਆ ਰਿਹਾ ਇਹ ਕਰਾਹਾ ਆਪਾਂ ਡਬਲ ਘੋੜੀ ਦੇ ਵਿੱਚ ਰੈਡੀ ਕੀਤਾ ਗਾ। ਸੋ ਵਧੀਆ ਸਫਾਈ ਨਾਲ, ਫੁੱਲ ਸਫਾਈ ਨਾਲ, ਮੇਨਟੇਨ ਨਾਲ ਕੰਮ ਕੀਤਾ ਗਿਆ। ਬਾਈ ਨੇ ਵੀਡੀਓਜ਼ ਦੇ ਵਿੱਚ ਆਪਣੇ ਕਰਾਹੇ ਦੇਖੇ ਸੀਗੇ। ਸੋ ਬਾਈ ਕਹਿੰਦਾ, ਬਾਈ ਤੁਹਾਡੇ ਕਰਾਹੇ ਬਣਾਵਟ 'ਚ ਵੀ ਬਹੁਤ ਸੋਹਣੇ ਨੇ ਤੇ ਮੈਂ ਲੱਗਦੇ ਦੇ ਚੱਲਦੇ ਦੀ ਵੀਡੀਓ ਵੀ ਦੇਖੀ ਹੈ, ਸੋ ਤਾਂ ਕਰਕੇ ਇੰਨੀ ਵਾਟੋਂ ਤੁਹਾਨੂੰ ਆਰਡਰ ਕਰ ਰਿਹਾ ਗਾ। ਸੋ ਬਾਈ ਨੂੰ ਆਪਾਂ ਵੀ ਫੁੱਲ ਔਨ ਤਸੱਲੀ ਦਿੱਤੀ ਆ, ਬਾਈ ਪੂਰਾ ਸੁੱਧ ਕਰਾਹਾ ਚੱਲੂਗਾ, ਬਾਕੀ ਪੂਰਾ ਸਫਾਈ ਨਾਲ ਕਰਾਹੇ ਦਾ ਕੰਮ ਕੀਤਾ ਗਿਆ ਹੈਗਾ। ਜੇ ਇਹਦੇ ਸਾਈਜ਼ ਦੀ ਗੱਲ ਕਰੀਏ ਜੀ ਆਪਾਂ, ਫਸਟ ਆਫ ਆਲ ਇਹਦਾ ਸਾਈਜ਼ ਆ ਜਿਹੜਾ ਉਹ ਹੈਗਾ ਜੀ 8 ਫੁੱਟ ਇਹਦੀ ਲੰਬਾਈ ਆ ਤੇ 27 ਇੰਚੀ ਇਹਦੀ ਉਚਾਈ ਆ। ਸੋ ਬਾਈ ਨੇ ਸਪੈਸ਼ਲ ਆਰਡਰ ਦਿੱਤਾ ਸੀ ਆਪਾਂ ਨੂੰ, ਬਾਈ ਕਹਿੰਦਾ ਵੀ ਮੇਰੇ ਟਰੈਕਟਰ ਦੇ ਅਕੋਰਡਿੰਗ ਇਹ ਸਾਈਜ਼ ਦਾ ਕਰਾਹਾ ਮੈਨੂੰ ਰੈਡੀ ਕਰਕੇ ਦੇ ਦਿਓ। ਸੋ ਇਹਦੇ ਆਪਾਂ ਹੁਣ ਵਜਨ ਦੀ ਗੱਲ ਕਰਦੇ ਹਾਂ। ਵਜਨ ਇਹਦਾ 2 ਕੁਆਂਟਲ ਦੇ ਨੀਅਰ ਅਬਾਊਟ ਆ, 2 ਕੁਆਂਟਲ 5-10 ਕਿਲੋ ਕਰਾਹੇ ਦਾ ਵਜਨ ਹੈਗਾ। ਫੁੱਲ ਐਂਡ ਹੈਵੀ ਕਰਾਹਾ ਇਹ ਬਣ ਜਾਂਦਾ ਗਾ, ਜਿਹੜਾ ਕਿ ਟ੍ਰੈਂਡਿੰਗ ਦੇ ਵਿੱਚ ਚੱਲਦਾ ਆਪਣਾ ਇਹ ਸਾਈਜ਼, ਇਹ ਕਰਾਹਾ। ਸੋ ਉਹ ਬਾਈ ਨੇ ਆਪਣੇ ਤੋਂ ਬਣਵਾਇਆ ਹੈਗਾ। ਸੋ ਇਹਦੇ ਵਿੱਚ ਆਪਾਂ ਚਾਦਰ ਦੀ ਗੱਲ ਕਰੀਏ, ਮਾੜਾ ਜਿਹਾ ਕੈਮਰਾ ਮੂਹਰੋਂ ਦਿਖਾ ਦੇ ਮੇਰਾ ਵੀਰ। ਜਿਹੜਾ ਚਾਦਰ ਲੱਗੀ ਆ ਬਾਈ ਜੀ, ਉਹ ਲੱਗੀ ਆ ਇਹਦੇ ਵਿੱਚ ਕਾਲੀ ਚਾਦਰ ਲੱਗੀ ਆ ਟਾਟਾ ਅਲਪਾਰੋ ਦੀ 10 ਗੇਜ ਦੀ। ਸੋ ਇਹਦੇ ਵਿੱਚ ਜਿਹੜੀ ਛੁਰੀ ਲੱਗੀ ਆ, ਉਹ ਵੀ ਸਪੈਸ਼ਲ ਲੱਗੀ ਹੋਈ ਹੈਗੀ, ਜਿਹੜੀ ਕਿ ਤਿਆਰ ਹੋ ਕੇ ਆਉਂਦੀ ਆ 3500 ਰੁਪਏ ਵਾਲੀ, ਪੂਰੀ ਵਧੀਆ ਮਜ਼ਬੂਤ ਤੇ ਹੈਵੀ, ਜਿਹਦੀ ਘਸਾਈ ਬਹੁਤ ਘੱਟ ਆ ਗਈ। ਸੋ ਘੋੜੀ ਵਗੈਰਾ ਦੀ ਆਪਾਂ ਗੱਲ ਕਰ ਲਈ ਵੀ ਡਬਲ ਘੋੜੀ ਇਹਦੇ ਵਿੱਚ ਲੱਗੀ ਹੈ। ਜਿਹੜੀ ਮੂਹਰਲੀ ਘੋੜੀ ਆ, ਅਗਲੀ ਘੋੜੀ ਆ, ਉਹ ਆਪਾਂ 2.5 ਇੰਚ 4 ਸੂਤ ਦੀ ਸਪੈਸ਼ਲ ਪਾਈ ਹੋਈ ਹੈ, ਜਿਹੜੀ ਕਿ ਵਿੰਗੀ ਬੁੰਗੀ ਬਹੁਤ ਘੱਟ ਹੁੰਦੀ ਹੈ, ਤੇ ਮਗਰਲੀ ਘੋੜੀ ਵੀ ਪੂਰੀ ਫੁੱਲ ਐਂਡ ਹੈਵੀ ਪਾਈ ਹੋਈ ਹੈ। ਸੋ ਇਸ ਤੋਂ ਬਾਅਦ ਕਰਾਹੇ ਦੇ ਬੈਕ ਸਾਈਡ ਦੀ ਗੱਲ ਕਰਦੇ ਹਾਂ ਆਪਾਂ।
ਸੋ ਬੈਕ ਸਾਈਡ ਦੇ ਵਿੱਚ ਆਪਾਂ ਇਹਦੇ ਵਿੱਚ ਡਬਲ ਬੀਮ ਲਾਏ ਹੋਏ ਆ, ਅਪਲਾਈ ਕੀਤੇ ਹੋਏ ਹੈਗੇ ਉੱਤੇ ਥੱਲੇ 2.5 ਇੰਚੀ 2.5 ਸੂਤ ਵਾਲੇ, ਪੂਰੇ ਵਧੀਆ ਮਜ਼ਬੂਤ ਤੇ ਹੈਵੀ। ਸੋ ਇਹਦੇ ਵਿੱਚ ਆਪਾਂ ਚਾਦਰ ਨੂੰ ਵੀ ਸਪੋਰਟ ਦਿੱਤੀ ਹੋਈ ਹੈ ਇੱਕ, ਤਾਂ ਜੋ ਵਿਚਾਲੋਂ ਵੀ ਕਈ ਵਾਰੀ ਕੋਈ ਚੀਜ਼ ਲੱਗ ਜਾਵੇ ਤਾਂ ਵਿੰਗੀ ਨਾ ਹੋਵੇ। ਸੋ ਥੱਲੇ ਇਹ 8 ਫੁੱਟ ਹੋਣ ਦੇ ਕਾਰਨ ਇਹਦੇ ਵਿੱਚ ਥੱਲੇ ਦੋ ਸਪੋਰਟਾਂ ਆ ਜਾਂਦੀਆਂ ਨੇ, ਕਿੱਲੀਆਂ ਵਗੈਰਾ ਵੀ ਲੱਗੀਆਂ ਹੋਈਆਂ ਨੇ। ਬਾਕੀ ਡਬਲ ਹੁੱਕ ਆ ਜਾਂਦੀ ਹੈ, ਰਕਾਬਾਂ ਵਗੈਰਾ ਪਾ ਕੇ ਫੁੱਲ ਵਧੀਆ ਮਜ਼ਬੂਤ ਤੇ ਹੈਵੀ ਬਣਾਇਆ ਹੋਇਆ। ਸੋ ਬਾਈ ਨੂੰ ਡਿਲੀਵਰੀ ਦੇਵਾਂਗੇ। ਸੋ ਬਾਈ ਦਾ ਰਿਵਿਊ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਬਣੇ ਰਹੋ, ਐਂਡ ਤੱਕ ਜੁੜੇ ਰਹੋ ਵੀਡੀਓ ਦੇ ਵਿੱਚ ਆਪਣੇ ਨਾਲ। ਬਾਕੀ ਜਿਹੜਾ ਭਰਾ ਬਾਈ ਕਰਾਹਾ ਬਣਾਉਣ ਲਈ ਪਲਾਨ ਕਰ ਰਿਹਾ, ਸੋ ਇੱਕ ਵਾਰੀ ਜਰੂਰ ਤੁਹਾਡੇ ਭਰਾ ਨੂੰ ਯਾਦ ਕਰਿਓ ਤੇ ਵਿਜ਼ਿਟ ਕਰਨਾ ਨਾ ਭੁੱਲਣਾ ਜੀ ਮਿਸਤਰੀ Labh Singh ਕੋਟਸ਼ਮੀਰ, ਦੁਕਾਨ ਨੰਬਰ 3 ਉੱਤੇ। ਬਾਕੀ ਕਰਾਹਾ ਬੁੱਕ ਕਰਨ ਲਈ ਸਾਡਾ ਸਕਰੀਨ ਉੱਤੇ ਨੰਬਰ ਚੱਲੀ ਜਾਂਦਾ ਬਾਈ, ਤੁਸੀਂ ਕਾਲ ਕਰਕੇ ਕਰਾਹਾ ਬੁੱਕ ਕਰ ਸਕਦੇ ਹੋ। ਸੋ ਜਰੂਰ ਦਿਓ ਜੀ ਸੇਵਾ ਦਾ ਮੌਕਾ। ਬਾਕੀ ਆਪਣੇ YouTube channel ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਜਿਹੜਾ ਭਰਾ ਪਹਿਲੀ ਵਾਰ ਆਪਣੇ ਨਾਲ ਜੁੜਿਆ, ਤੇ ਜਿਹੜਾ ਭਰਾ Facebook ਤੇ ਆਪਣੇ ਨਾਲ ਵੀਡੀਓ ਦੇਖ ਰਿਹਾ, ਪਹਿਲੀ ਵਾਰ ਵਾਚ ਕਰ ਰਿਹਾ, ਸੋ Facebook page ਨੂੰ ਵੀ ਫੋਲੋ ਕਰ ਲਿਓ। ਸੋ ਸ਼ੇਅਰ ਲਾਜ਼ਮੀ ਕਰ ਦਿਓ ਅਤੇ ਰਿਵਿਊ ਲਾਜ਼ਮੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਆਪਣੇ ਨਾਲ ਬਣੇ ਰਹੋ ਜੀ। ਕੱਟ ਦੇ।